ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ ਇੱਕ ਵਾਰੀ ਫੇਰ ਮੌਸਮ ਬਾਰੇ ਜਾਣਕਾਰੀ ਲੈ ਕੇ। ਤੇ ਅੱਜ ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਚੌਵੀ ਅਪ੍ਰੈਲ ਨੂੰ ਸ਼ਾਮ ਦੇ ਸਮੇਂ ਜਿਹੜੀ ਹੈ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਰਹੀ ਹੈ ਤੇ ਇਹ ਹੋ ਰਹੀ ਹੈ ਜੀ ਪੰਜਾਬ ਦੇ ਸਤਰਾਣਾ, ਪਾਤੜਾਂ ਤੇ ਕੁਛ ਘੱਗੇ ਦਾ ਏਰੀਆ, ਭਵਾਨੀਗੜ੍ਹ ਤੇ ਨਾਭਾ, ਸੰਗਰੂਰ, ਇਹਨਾਂ ਏਰੀਆ ਦੇ ਵਿੱਚ ਮੌਸਮ ਪੂਰੀ ਤਰ੍ਹਾਂ ਖਰਾਬ ਹੋ ਚੁੱਕਿਆ ਤੇ ਕੁਛ ਕੁ ਭਾਗਾਂ ਦੇ ਵਿੱਚ ਧੂੜ ਭਰੀ ਭਰੀ ਬਹੁਤ ਤੇਜ਼ ਹਵਾ ਚੱਲ ਰਹੀ ਹੈ। ਤੇ ਇਸ ਦੇ ਹਿਸਾਬ ਨਾਲ ਜਿਹੜਾ ਆਉਣ ਵਾਲੇ ਸਮੇਂ, ਜਿਹੜੇ ਆਉਣ ਵਾਲੇ ਘੰਟੇ ਨੇ, ਤੇ ਪੰਜਾਬ ਵਿੱਚ ਖਾਸ ਕਰਕੇ ਜਿਹੜੀ ਇਹ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਪੱਚੀ ਤਰੀਕ ਦੁਪਹਿਰ ਤੱਕ ਮੌਸਮ ਖਰਾਬ ਰਹਿਣ ਦਾ ਅਨੁਮਾਨ ਹੈ ਤੇ ਇਸ ਦੇ ਨਾਲ ਤੇਜ਼ ਹਵਾਵਾਂ ਜਿਹੜੀਆਂ ਨੇ ਧੂੜ ਭਰੀਆਂ ਚੱਲਣ ਦੇ ਕਾਰਨ ਜਿਹੜਾ ਹੈ ਪ੍ਰਦੂਸ਼ਣ ਦਾ ਜਿਹੜਾ ਕਾਫੀ ਜ਼ਿਆਦਾ ਇਹ ਸਮੱਸਿਆ ਹੋ ਸਕਦੀ, ਖਾਸ ਕਰਕੇ ਦਿੱਲੀ ਸਾਈਡ ਵੱਲ ਨੂੰ ਤੇ ਜਿਹੜੇ ਰਾਜਸਥਾਨ ਦਾ ਏਰੀਆ ਉਸ ਦੇ ਨਾਲ ਨਾਲ ਲੱਗਦੇ ਏਰੀਏ ਦੇ ਵਿੱਚ ਕਾਫੀ ਤੇਜ਼ ਹਵਾ ਚੱਲ ਰਹੀ ਹੈ ਤੇ ਰਾਜਸਥਾਨ ਦੇ ਵਿੱਚ ਵੀ ਇੱਕਾ ਦੁੱਕਾ ਥਾਵਾਂ 'ਤੇ ਟੁੱਟਵੀਂ ਬੱਦਲਵਾਈ ਹੋ ਸਕਦੀ ਹੈ। ਤੇ ਇਸ ਤੋਂ ਇਲਾਵਾ ਹਰਿਆਣਾ ਦੇ ਵਿੱਚ ਵੀ ਜਿਹੜਾ ਮੌਸਮ ਹੈ ਉਹ ਟੁੱਟਵੀਂ ਬੱਦਲਵਾਈ ਵਾਲਾ ਹੋ ਸਕਦਾ ਤੇ ਬਹੁਤ ਤੇਜ਼ ਹਵਾਵਾਂ ਚੱਲਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤੇ ਇਸ ਤੋਂ ਬਾਅਦ 'ਚ ਜੰਮੂ ਦੇ ਵਿੱਚ ਜਿਹੜੀ ਇਹ ਬਾਰਿਸ਼ ਦੀ ਪੂਰੀ ਸੰਭਾਵਨਾ ਹੈ। ਹਿਮਾਚਲ ਪ੍ਰਦੇਸ਼ ਵਿੱਚ ਵੀ ਟੁੱਟਵੀਂ ਬੱਦਲਵਾਈ ਦੇ ਨਾਲ ਬਾਰਿਸ਼ ਦੀ ਸੰਭਾਵਨਾ ਹੈ। ਚੰਡੀਗੜ੍ਹ ਦੇ ਵਿੱਚ ਵੀ ਜਿਹੜੀ ਇਹ ਟੁੱਟਵੀਂ ਬੱਦਲਵਾਈ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਜਿਹੜੀ ਹੈ ਉਹ ਚੌਵੀ ਅਪ੍ਰੈਲ ਸ਼ਾਮ ਤੋਂ ਪੱਚੀ ਅਪ੍ਰੈਲ ਦੁਪਹਿਰ ਤੱਕ ਵੇਖਣ ਨੂੰ ਮਿਲ ਸਕਦੀ ਹੈ। ਤੇ ਇਸ ਤੋਂ ਇਲਾਵਾ ਯੂਪੀ ਦੇ ਵਿੱਚ ਮੌਸਮ ਜਿਹੜਾ ਠੀਕ ਰਹਿਣ ਦੀ ਸੰਭਾਵਨਾ ਹੈ, ਟੁੱਟਵੀਂ ਬੱਦਲਵਾਈ ਕਿਤੇ ਕਿਤੇ ਹੋ ਸਕਦੀ ਹੈ। ਤੇ ਦਿੱਲੀ ਦੇ ਮੌਸਮ ਦੇ ਵਿੱਚ ਵੀ ਪੱਚੀ ਤਰੀਕ ਨੂੰ ਜਿਹੜੀ ਹੈ ਕਿਤੇ ਕਿਤੇ ਟੁੱਟਵੀਂ ਬੱਦਲਵਾਈ ਵੇਖਣ ਨੂੰ ਮਿਲ ਸਕਦੀ ਹੈ ਤੇ ਧੂੜ ਭਰੀਆਂ ਹਵਾਵਾਂ ਜਿਹੜੀਆਂ ਨੇ ਖਾਸ ਕਰਕੇ ਰਾਜਸਥਾਨ ਤੋਂ ਰਾਜਸਥਾਨ ਸਾਈਡ ਤੋਂ ਚੱਲਣ ਦੀ ਵਜ੍ਹਾ ਤੋਂ ਸਮੱਸਿਆ ਹੋ ਸਕਦੀ ਹੈ। ਤੇ ਬਾਕੀ ਦੋਸਤੋ, ਇਹ ਸੀ ਮੌਸਮ ਦੀ ਜਿਹੜੀ ਤਾਜ਼ਾ ਜਾਣਕਾਰੀ ਤੇ ਚੌਵੀ ਅਪ੍ਰੈਲ ਸ਼ਾਮ ਸਮੇਂ ਤੇ ਹਲਕੀ ਜਿਹੜੀ ਇਹ ਬਾਰਿਸ਼ ਹੋ ਰਹੀ ਹੈ ਇਸ ਵਕਤ ਤੇ ਤੇਜ਼ ਹਵਾਵਾਂ ਜਿਹੜੀਆਂ ਨੇ ਧੂੜ ਭਰੀਆਂ ਚੱਲ ਰਹੀਆਂ ਨੇ ਤੇ ਇੱਕਾ ਦੁੱਕਾ ਥਾਵਾਂ ਦੇ ਉੱਪਰ ਵੇਖਣ ਦੇ ਵਿੱਚ ਵੀ ਸਮੱਸਿਆ ਆ ਰਹੀ ਹੈ, ਕਾਫੀ ਜ਼ਿਆਦਾ ਧੂੜ ਜਿਹੜੀ ਹੈ ਉੱਪਰ ਜਿਹੜੀ ਹੈ ਫੈਲਦੀ ਜਾ ਰਹੀ ਹੈ। ਸੋ ਦੋਸਤੋ, ਬਾਕੀ ਜਿਹੜੀ ਇਹ ਬੱਦਲਵਾਈ ਦੇ ਨਾਲ ਨਾਲ ਬਿਜਲੀ ਚਮਕਣਾ, ਗਰਜ ਚਮਕ ਜਿਹੜੀ ਹੈ ਇਹ ਵੀ ਕਾਫੀ ਜਿਹੜਾ ਮਾਹੌਲ ਖਰਾਬ ਲੱਗ ਰਿਹਾ ਕੁੱਲ ਮਿਲਾ ਕੇ ਮੌਸਮ ਜਿਹੜਾ। ਤੇ ਬਾਕੀ ਦਾਤਾ ਮਿਹਰ ਕਰੇ ਸਭ ਠੀਕ ਹੋਵੇ ਤੇ ਬਹੁਤ ਬੱਦਲਵਾਈ ਦੀ ਜਿਹੜੀ ਕਾਫੀ ਜ਼ਿਆਦਾ ਆਵਾਜ਼ ਉੱਚੀ ਸ਼ਾਇਦ ਹੋ ਸਕਦਾ ਤੁਹਾਨੂੰ ਵੀਡੀਓ ਦੇ ਵਿੱਚ ਵੀ ਸੁਣਨ ਨੂੰ ਮਿਲ ਰਹੀ ਹੋਵੇ। ਸੋ ਦੋਸਤੋ, ਨਵੀਂ ਜਿਹੜੀ ਇੱਕ ਜਾਣਕਾਰੀ ਲੈ ਕੇ ਫਿਰ ਜਲਦੀ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।